ਆਪਣਾ ਅਜੇ ਕਲਿਆਣ, Kalayn's Hunger Breakout ਨਵਾਂ ਸ਼ਹਿਰ ਤੋਂ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਧੰਨਵਾਦ ਕਿ ਤੁਸੀਂ ਸਾਡੀ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਦਿੰਦੇ ਹੋ ਤੇ ਸਾਨੂੰ ਕਾਫੀ ਹੌਸਲਾ ਮਿਲਦਾ ਹੈਗਾ ਆ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਸੀ ਕਿ ਕਿਉਂਕਿ ਸਰਦੀਆਂ ਦਾ ਮੌਸਮ ਆ ਚੁੱਕਾ ਆ ਤੇ ਮੈਨੂੰ ਲੱਗਦਾ ਪੰਜਾਬ ਦਾ ਕੋਈ ਐਸਾ ਘਰ ਹੋਊਗਾ ਜਿਹੜਾ ਗਜਰੇਲਾ ਨਹੀਂ ਖਾਂਦਾ ਹੋਊਗਾ। ਸੋ ਅੱਜ ਅਸੀਂ ਲੈ ਕੇ ਆਏ ਸੀ ਗਜਰੇਲਾ, ਵੀ ਤੁਸੀਂ ਘਰ ਵਿੱਚ ਕਿਸ ਤਰ੍ਹਾਂ ਗਜਰੇਲਾ ਬਣਾ ਸਕਦੇ ਹੋ ਤੇ ਕਿੰਨੀ ਜਲਦੀ ਬਣਾ ਸਕਦੇ ਹੋ।
ਇਹਦੇ ਵਿੱਚ ਅਸੀਂ ਗਾਜਰ ਲਈ ਹੈਗੀ ਹੈ ਜੀ, ਫਰੈਸ਼ ਗਾਜਰ, ਕਾਜੂ ਲਏ ਅਸੀਂ, ਬਦਾਮ ਹੈਗੇ ਸਾਡੇ ਕੋਲ, ਖੋਇਆ ਆ, ਸ਼ੱਕਰ ਹੈਗੀ ਹੈ, ਮਿਲਕ ਆ, ਦੇਸੀ ਘੇ ਤੇ ਨਾਲ ਇਲਾਇਚੀ ਪਾਊਡਰ। ਗਾਜਰ ਨੂੰ ਤੁਸੀਂ ਕੱਦੂਕਸ ਕਰ ਲੈਣਾ ਹੈਗਾ ਬਰੀਕ।
ਗਾਜਰਾਂ ਨੂੰ ਹੁਣ ਅਸੀਂ ਕੱਦੂਕਸ ਕਰ ਲਿਆ ਹੈਗਾ ਤੇ ਹੁਣ ਅਸੀਂ ਇਹਦੀ ਮੇਕਿੰਗ ਕਰਾਂਗੇ ਵੀ ਗਜਰੇਲਾ ਕਿਸ ਤਰ੍ਹਾਂ ਬਣਾਉਣਾ ਹੈਗਾ, ਵੀ ਜਿਹਦੇ ਨਾਲ ਤੁਸੀਂ ਵੀ ਕੁਇਕ ਸਟਾਈਲ 'ਚ ਬਣਾ ਸਕਿਓ। ਤੇ ਅਸੀਂ 100 ਗ੍ਰਾਮ ਖੋਇਆ ਲਿਆ ਹੈਗਾ ਤੇ ਸਾਡੇ ਕੋਲ ਦੇਸੀ ਘੇ ਹੈਗਾ ਆ। ਤੇ ਅਸੀਂ ਨਾ ਹੁਣ ਕੁੱਕਰ ਦੇ ਵਿੱਚ ਇਹਨੂੰ ਇੱਕ ਦੋ ਸੀਟੀਆਂ ਲਵਾਉਣੀਆਂ ਹੈਗੀਆਂ ਪਹਿਲਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਦੇਸੀ ਘੇ ਪਾਉਣਾ ਥੋੜ੍ਹਾ ਜਿਹਾ, ਵੀ ਜਿਹਦੇ ਨਾਲ ਜਿਹੜਾ ਵੀ ਅਸੀਂ ਇਹਦੇ ਵਿੱਚ ਨਾ ਦੁੱਧ ਐਡ ਕਰਨਾ ਹੈਗਾ, ਵੀ ਦੁੱਧ ਸਾਡਾ ਜਿਹੜਾ ਹੈਗਾ ਥੱਲੇ ਲੱਗੇ ਨਾ ਹੈਗਾ। ਤੇ ਹੁਣ ਥੋੜ੍ਹਾ ਜਿਹਾ ਆਪਾਂ ਦੇਸੀ ਘੇ ਐਡ ਕਰ ਲਿਆ ਹੈਗਾ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਦੁੱਧ ਐਡ ਕਰਨਾ ਹੈਗਾ। ਜਦੋਂ ਦੁੱਧ ਨੂੰ ਥੋੜ੍ਹੀ ਜਿਹੀ ਉਬਾਲੀ ਆ ਗਈ ਨਾ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਗਾਜਰਾਂ ਪਾਉਣੀਆਂ ਹੈਗੀਆਂ ਤੇ ਆਪਾਂ ਇੱਕ ਜਾਂ ਦੋ ਸੀਟੀਆਂ ਹੀ ਲਵਾਉਣੀਆਂ ਇਹਨੂੰ ਬਸ। ਦੁੱਧ ਆਪਣਾ ਉਬਲ ਗਿਆ, ਹੁਣ ਆਪਾਂ ਇਹਦੇ ਵਿੱਚ ਐਡ ਕਰਨੀ ਹੈਗੀ ਹੈ ਗਾਜਰਾਂ। ਲਓ ਜੀ, ਦੁੱਧ ਇੱਕ ਵਾਰੀ ਉਬਲ ਜਾਵੇ, ਉਸ ਤੋਂ ਬਾਅਦ ਇਹਨੂੰ ਆਪਾਂ ਗਾਜਰਾਂ ਪਾ ਕੇ ਇਹ ਦੋ ਸੀਟੀਆਂ ਲਵਾਉਣੀਆਂ ਜਾਂ ਇੱਕ ਜਾਂ ਦੋ। ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਟਰਾਂਸਫਰ ਕਰਨਾ ਹੈਗਾ ਪੈਨ 'ਚ ਜਾਂ ਕੜਾਹੀ 'ਚ।
ਅਸੀਂ ਇੱਕ ਹੀ ਸੀਟੀ ਲਗਵਾਈ ਹੈ, ਤੁਸੀਂ ਵੀ ਇੱਕ ਲਗਾ ਸਕਦੇ ਹੋ। ਬਦਾਮ ਅਤੇ ਕਾਜੂ ਨੂੰ ਥੋੜ੍ਹਾ ਜਿਹਾ ਤੁਸੀਂ ਰੋਸਟ ਕਰ ਲੈਣਾ ਹੈਗਾ ਆ ਕਿ ਜਿਹੜਾ ਇਹਦਾ ਕੱਚਾਪਨ ਜਿਹਾ ਨਾ ਪਏ ਗਜਰੇਲੇ ਦੇ ਵਿੱਚ। ਗਜਰੇਲੇ ਨੂੰ ਬਾਅਦ ਵਿੱਚ ਤੁਸੀਂ ਪੈਨ ਦੇ ਵਿੱਚ ਟਰਾਂਸਫਰ ਕਰ ਲੈਣਾ ਹੈਗਾ ਤੇ ਉਸ ਤੋਂ ਬਾਅਦ ਜਿੰਨਾ ਵੀ ਰੈਸਟ ਆਫ ਮਿਲਕ ਹੈਗਾ, ਉਹ ਵੀ ਇਹਦਾ ਡਰਾਈ ਹੋ ਜਾਵੇ ਤੇ ਜਿਹਦੇ ਨਾਲ ਤੁਸੀਂ ਦੇਖੋ ਗਜਰੇਲਾ ਕਾਫੀ ਅੱਛਾ ਲੱਗਣ ਲੱਗ ਪਿਆ ਹੈਗਾ ਆਪਣਾ।